ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜੇ ਕਾ ਜੀ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹੇ ਬਠਿੰਡੇ ਦਾ ਪਿੰਡ ਆ, ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਅੱਜ ਦੀ ਵੀਡੀਓ 'ਚ ਤਿੰਨ ਨਗ ਆ ਜੀ, ਦੋ ਤਾਂ ਗੱਬਣ ਚੈੱਕ ਪਾਸ ਹੀਫਰਾਂ ਨੇ ਤੇ ਇੱਕ ਸੂਈ ਸਵਾਈ ਵਹਿੜ ਆ ਵੀਰੇ, ਗਰਮੀਆਂ ਦਾ ਤੋਹਫਾ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲੂਗਾ, ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਤਾਂ ਆ ਕੇ ਤਸੱਲੀ ਪਰਖ ਤੁਸੀਂ ਆਪ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ ਜੀ।
ਮੋਬਾਈਲ ਨੰਬਰ ਜੀ।
ਮੇਰਾ ਮੋਬਾਈਲ ਨੰਬਰ ਹੈਗਾ, ਮੇਰਾ ਨਾਮ ਸਾਹਿਲ ਹੈ, ਮੇਰਾ ਮੋਬਾਈਲ ਨੰਬਰ ਹੈਗਾ ਨੜਿੰਨਵੇਂ ਇੱਕ ਚੁਰੰਜਾ ਤੇਤੀ ਸੱਤ ਸੌ ਤਰੇਹਠ। ਮੇਰੇ ਪਿਤਾ ਜੀ ਦਾ ਨਾਮ ਗਾਜੂ ਆ, ਉਹਨਾਂ ਦਾ ਨਾਂ ਹੀ ਪੁੱਛ ਕੇ ਕੋਈ ਪਿੰਡ ਦੇ ਵਿੱਚ ਆਵੇ। ਉਹਨਾਂ ਦਾ ਨੰਬਰ ਹੈਗਾ ਨੜਿੰਨਵੇਂ ਇੱਕ ਇਕਵੰਜਾ ਇਕਵੰਜਾ ਸੱਤ ਸੌ ਅੜਤਾਲੀ।
ਠੀਕ ਆ, ਨਗ ਹੈਗੇ ਆਪਣੇ ਕੋਲ ਤਿੰਨ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਇਧਰੋਂ ਹੀ ਵਹਿੜ ਤੋਂ ਹੀ ਸ਼ੁਰੂ ਕਰਾਂਗੇ। ਸੂਆ ਵਹਿੜ ਦਾ ਕਿੰਨਾ ਹੈ, ਕਦੋਂ ਸੂਈ ਹੈ ਜੀ ਇਹ?
ਸੂਆ ਦੂਜਾ ਪਿਓਰ ਹੀ। ਇਹ ਕੱਲ ਦੁਪਹਿਰੇ ਜੀ ਸੂਈ ਹੈ ਜੀ।
ਬੱਚਾ ਕੀ ਦਿੱਤਾ ਜੀ?
ਮਗਰ ਮੇਲ ਕਾਫ ਆ ਜੀ।
ਮੇਲ ਕਾਫ ਆ ਗਿਆ, ਸੀਮਨ ਚੰਗਾ ਲੱਗਿਆ ਸੀ ਹਨਾ।
ਹਾਂਜੀ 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 ਹਾਂਜੀ।
ਜੇਰ ਕੰਪਲੀਟ ਪੈ ਗਈ ਹੈ ਬਾਈ, ਫੁੱਲ ਗਾਰੰਟੀ ਆ।
ਜਮਾ ਹੀ ਜਮਾ ਜਮਾ ਓਕੇ ਆ ਪੁੱਤਰ, ਫੁੱਲ ਜੀ ਫੁੱਲ।
ਕਿੰਨਾ ਕੁ ਕੱਢਿਆ ਬੋਲਾ ਬਾਈ?
ਬਾਈ ਆਪਾਂ ਬਾਹਲਾ ਝੂਠ ਨਹੀਂ ਬੋਲਦੇ, ਪੰਜ ਤੋਂ ਛੇ ਲੀਟਰ ਵਾਂਗੂ ਬਾਹਲਾ ਕੱਢਤਾ ਮੰਨ ਲਾ ਕਿ ਸ਼ਾਂ।
ਹਾਂਜੀ, ਪੰਜ ਤੋਂ ਛੇ ਲੀਟਰ।
ਹਾਂਜੀ ਹਾਂਜੀ।
ਠੀਕ ਆ, ਕਿੰਨਾ ਕੱਢ ਜੂ ਬਾਈ ਦੁੱਧ ਕਰਮ?
ਦੁੱਧ ਬਾਈ ਇਹ ਪਤਾ ਕੀ ਹੁੰਦਾ ਇਹਨਾਂ ਦਾ, ਕਰਮ ਵਾਲੀਆਂ ਦਾ ਕੀ ਹੁੰਦਾ ਨਾ ਸਿਸਟਮ, ਇਹ ਨਸਲ ਨੂੰ ਵੀ ਦੁੱਧ ਇਹਨਾਂ ਨੇ ਪਾਉਣਾ ਪੈਣਾ ਹੁੰਦਾ ਸੋਲਾਂ ਸਤਾਰਾਂ ਕਿਲੋ, ਵੀ ਬਾਹਲਾ ਵੀਹ ਬਾਈ ਵਾਲਾ ਕੁਛ ਨਹੀਂ, ਭਾਂਡਾ ਦੇਖ ਕੇ ਕਹੀ ਜਾਵਾਂ ਵੀਹ,
ਹਾਂਜੀ। ਹੂੰ ਹਾਂ, ਐਵੇਂ ਆਪਾਂ ਹਨਾ ਵੀਹ ਕਹਿ ਦਈਏ, ਬਾਈ ਕਹਿ ਦਈਏ, ਯਾਨੀ ਦੁੱਧ ਘੱਟ ਤੇ ਫੈਟ ਜ਼ਿਆਦਾ, ਹਾਂ ਗਾੜਾ ਪਾਣਾ, ਯਾਨੀ ਲਗਭਗ ਬਈ ਮੱਝਾਂ 'ਚ ਹੀ ਪੈਣਾ ਉਹਦਾ ਦੁੱਧ, ਜਿਹੜਾ ਮੇਨ ਗੱਲ ਆ ਹਨਾ।
ਫੈਟ ਜ਼ਿਆਦਾ, ਜਿਹੜਾ ਗਾੜਾ ਆਪਣਾ ਜ਼ਿਆਦਾ। ਹਾਂ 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 ਹਾਂਜੀ ਹਾਂਜੀ ਹਾਂਜੀ।
ਤੇ ਪਹਿਲਾਂ ਦੱਸ ਦਿੰਨੇ ਆ ਬਾਈ, ਹਾਈਟ ਦੀ ਨਾਰਮਲ ਜੀ ਮੰਨ ਕੇ ਆਇਓ, ਕੋਈ ਵੀਰ ਵੱਡੀ ਮੰਨ ਕੇ ਨਾ ਆਇਓ। ਜਰਸੀ ਟਾਈਪ ਜੀ ਹਾਈਟ ਆ, ਨਾਰਮਲ ਜੀ ਤੁਸੀਂ ਮੰਨ ਸਕਦੇ ਆ, ਵੀਰ ਦੇ ਹਿਸਾਬ ਨਾਲ ਜੱਜਮੈਂਟ ਲਾ ਲਿਓ।
ਲੈ
ਤੇ ਜਿਹੜੀ ਸੀਲ ਸਲੱਗ ਆ ਉਹ ਤਾਂ ਵੀਰੇ ਅੰਤੋਂ ਪੁੱਜ ਕੇ ਆ, ਮੁੱਠੀ ਵਾਲਾ ਥਣ, ਭੂਰ ਛਿੱਟਾ ਸਭ ਗਾਰੰਟੀ ਆ ਜੀ।
ਉਹਦਾ ਤਾਂ ਕੋਈ ਅੰਤ। ਹਾਂ ਆਪਾਂ ਸੀਲਸ ਹਾਂ ਲੈ ਉਹ ਜੱਗਾ ਤੇਜ ਫੁੱਲ। ਨਾਲੇ ਇੱਕ ਗੱਲ ਹੋਰ ਆ, ਨਿਆਣਾ ਪਾਓ ਨਾ ਪਾਓ, ਪਾਓ ਜਿੰਨਾ ਮਰਜ਼ੀ ਪਾਈ ਜਾਓ, ਬੱਚਾ ਹਟਣ ਦੀ ਵੀ ਨੀ ਲੋੜ।
ਠੀਕ ਆ, ਹਾਂਜੀ, ਜਿਵੇਂ ਮਰਜ਼ੀ ਬਹਿ ਜੇ।
ਆਹ ਠੰਡੀ ਸੀਲ, ਕੋਈ ਭੈਣ ਨੇ ਕਿਸੇ ਨੇ ਮਾਤਾ ਜੇ ਮਰਜ਼ੀ ਚੋਈ ਚੱਲੇ। ਹਲ ਹੁਣ ਇਦੋਂ ਬਾਅਦ ਤਾਂ ਕੁਝ ਨਹੀਂ ਕਰ ਸਕਦੇ ਆਪਾਂ।
ਜਾਣੀ ਜਿਹੜੇ ਵੀਰ ਨੇ ਇੱਥੋਂ ਆ ਕੇ ਪਾਸ ਕੀਤੀ ਥੱਲੋਂ ਨਹੀਂ ਹਿਲਦਾ।
ਨਾ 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 ਆਪ ਵੇਖ ਕੇ ਆ ਦੇਖੋ ਕੁਆਲਿਟੀ ਦੇਖੋ ਕਿੰਨੀ ਸੋਹਣੀ।
ਹੂੰ ਵੱਡੀ ਛੋਟੀ ਆਪਦੀ ਵੇਖ ਕੇ ਆਇਓ ਤੇ ਹਾਂ ਕੁਆਲਿਟੀ ਵੇਖ ਲਓ।
ਹਾਂ
ਹੂੰ ਕੁਆਲਿਟੀ ਵੀਰੇ ਪੂਰੀ ਚੰਗੀ ਆ, ਦੁੱਧ ਤੁਹਾਡੀ ਸੇਵਾ ਦਾ ਮੇਨ ਜਿਹੜਾ ਬਾਈ ਥਣ ਭਾਂਡੇ ਦੀ ਫੁੱਲ ਗਾਰੰਟੀ ਆ,
ਹਾਂ ਫੁੱਲ ਗਰੰਟੀ ਆ ਪੂਰੀ, ਟੌਪ ਕਲਾਸ ਹੈਗਾ,
ਟੌਪ ਕਲਾਸ। ਕਿਉਂਕਿ ਬਈ ਹਵਾਨਾ ਵੀ ਹਨਾ ਪੂਰਾ ਸੋਹਣਾ ਫਿੱਟ ਫਿੱਟ ਵਾਲਾ ਹਵਾਨਾ, ਕੋਈ ਆਏ ਨਹੀਂ ਬਈ ਟੁੱਟ ਮਾ ਤੁਰਿਆ ਫਿਰਦਾ ਗਾ ਹਨਾ।
ਹਵਾਨਾ ਵੀ ਚੰਗਾ ਗਾਂ ਦਾ। ਹਾਂ ਲੋ ਟੁੱਟ ਮੈਂ ਫੇਰ ਤੋਰ ਛੁੱਟ ਤੋਰ ਮੜੀ ਬਾਹਰ।
ਇੱਕ ਵਾਰੀ ਹੋਰ ਤੋਰਦੀ, ਥਣ ਭਾਂਡਾ ਵਾਕਈ ਚੰਗਾ ਲੱਗਿਆ ਵਾ, ਗੁਣ ਹੁੰਦਾ ਕਿਸੇ ਕਿਸੇ ਪਸ਼ੂ ਚ।
ਹਾਂ ਹਾਂ ਇਹ ਪਸ਼ੂਆਂ ਦੇ ਵਿੱਚ ਗੁਣ ਹੋਣਾ ਚਾਹੀਦਾ ਬਸ ਆਹੀ ਆ ਬਾਈ।
ਹਾਂ
ਦੇਖ ਦੁੱਧ ਭਾਵੇਂ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਗੱਲ ਕਰਦੇ ਹੁੰਦੇ ਆ, ਦੁੱਧ ਭਾਵੇਂ ਲੀਟਰ ਦੋ ਲੀਟਰ ਘੱਟ ਕੱਢ ਜਾਣ, ਦੁੱਧ ਸੇਵਾ ਦਾ, ਪਰ ਜਿਹੜੀ ਚੀਜ਼ ਆ ਲੱਤ ਨਾ ਮਾਰੇ, ਛੱਡ ਨਾ ਮਾਰੇ, ਕਿਸੇ ਦੇ ਸੱਟ ਫੇਟ ਨਾ ਮਾਰੇ।
ਹਾਂਜੀ, ਚਲੋ ਦੁੱਧ ਸੇਵਾ ਦਾ। ਹੂੰ ਹਾਂ, ਜੇ ਬਈ ਵੀਹ ਲੀਟਰ ਚੋਏ ਤੇ ਲਾਤੀ ਮਾਰਤੀ ਉਹਦਾ ਵੀਹ ਲੀਟਰ ਦਾ ਵੀ ਕੀ ਫਾਇਦਾ ਹਨਾ।
ਹਾਂ ਇਹ ਆਏ ਆ ਦੇਖੋ।
ਇਹ ਤਾਂ ਗੱਲ ਹੈਗੀ, ਦੁੱਧ ਤਾਂ ਚਲੋ ਇਹਨਾਂ ਨੇ ਥੋੜਾ ਹੀ ਦੇਣਾ ਹੁੰਦਾ, ਜਿਵੇਂ ਪੰਦਰਾਂ, ਸੋਲਾਂ, ਸਤਾਰਾਂ, ਪਰ ਜਿਹੜਾ ਦੇਣਾਗਾ ਉਹ ਛੇ, ਸੱਤ, ਅੱਠ ਵੀ ਆ ਸਕਦੀ ਆ।
ਹਾਂ, ਅੱਠ ਵੀ ਜਾਂ। ਹਾਂ ਜੀ, ਕੀਮਤ ਆਪਾਂ ਫੋਨ ਤੇ ਰੱਖਾਂਗੇ ਇਹਨਾਂ ਦੀ।
ਤੇ ਬਾਈ ਜਾਇਜ਼ ਜੀ ਕੀਮਤ ਜਿਹੜੇ ਲੈਣੇ ਆ ਹੋਊਗੀ ਜਾਇਜ਼ ਜੀ।
ਹਾਂ, ਫੋਨ ਕੀਮਤ ਇਹਨਾਂ ਦੇ ਹਿਸਾਬ ਇਸ ਹਿਸਾਬ ਨਾਲ ਗਾਂ ਦੇ ਹਿਸਾਬ ਨਾਲ ਜਾਇਜ਼ ਹੀ ਰੱਖਾਂਗੇ ਆਪਾਂ।
ਠੀਕ ਆ। ਤੇ ਨਗ ਨੰਬਰ ਆ ਗਿਆ ਬਾਈ ਦੋ, ਆਪਣੀ ਚਿੱਟੀ ਵੱਛੀ।
ਹਾਂਜੀ ਹਾਂਜੀ।
ਕਿੰਨੀ ਉਮਰ ਆ ਇਹਦੀ?
ਇਹ ਖੀਰੀ ਹੈ ਦੰਦੋ ਜਮਾ ਜੀ ਪਿਓਰ।
ਗਾਰੰਟੀ ਆ ਜੀ? ਚੈੱਕ ਹੀ ਕਰਾ ਦਈਏ ਜੇ ਕਰਾ ਲਊਗੀ ਤਾਂ।
ਲਓ ਜੀ, ਲਓ
ਵੈਸੇ ਤਾਂ ਆਪਣੀ ਗਾਰੰਟੀ ਹੁੰਦੀ, ਪਰ ਫੇਰ ਵੀ ਆਪਣਾ ਹੱਕ ਬਣਦਾ ਦਿਖਾਉਣ ਦਾ। ਲਓ ਜੀ, ਕਰੋ ਚੈੱਕ। ਠੀਕ ਆ।
ਲਓ।
ਕਿੰਨੇ ਸਮੇਂ ਦੀ ਗੱਭਣ ਚੈੱਕ ਪਾਸ ਆ ਜੀ ਇਹ?
ਇਹ ਚਾਰ ਮਹੀਨੇ ਦੇ ਆਸ-ਪਾਸ ਆ।
ਚਾਰ ਮਹੀਨਿਆਂ ਦੇ। ਠੀਕ ਆ।
ਹਾਂਜੀ,
ਇਹਦਾ ਵਿਦ ਰਿਕਾਰਡ ਮਿਲੂਗਾ ਬਾਈ ਆਪਦਾ ਲੱਗਿਆ ਮਾਂ ਦਾ ਵਿਦ
ਸਾਰਾ ਕੁਝ ਹੀ, ਸਾਰਾ ਕੁਝ, ਸਾਰਾ ਕੁਝ। ਜਿਹੜਾ ਕੁਝ ਮੰਨ ਲਾ ਕਿ ਮੇਰੇ ਕੋਲ ਦੋ ਕੁ ਦਿਨ ਹੋ ਗਏ ਨੇ ਆ ਕੇ ਜੀ ਨਹੀਂ ਲਾਇਆ, ਥੋੜਾ ਜਿਹਾ ਖੁੱਲੀ ਆਈ ਆ।
ਉੱਪਰ ਆ ਜਾ ਕਰ ਗਈ। ਠੀਕ ਆ।
ਹਾਂ
ਝੋਲੀ ਬੜੀ ਚੈੱਕ ਚੰਗੀ ਹੈ ਵੀਰੇ, ਆਪਾਂ ਚੱਲ ਬੰਨ ਕੇ ਚੈੱਕ ਕਰਾ ਦਾਂਗੇ ਉੱਥੇ।
ਹਾਂ, ਬੰਦੇ ਪੁੱਤ, ਬਹੁਤ ਟੌਪ ਕਲਾਸ ਆ।
ਕੱਦ ਕਾਠ ਵੀ ਹਨਾ ਚੰਗਾ, ਜਿਹੜੇ ਹਿਸਾਬ ਨਾਲ ਖੀਰਾ ਬੱਚਾ ਨਾ, ਉਹ ਹਿਸਾਬ ਨਾਲ ਪ੍ਰਿੰਟ ਬਹੁਤ ਸੋਹਣਾ ਆ।
ਹਾਂਜੀ ਹਾਂਜੀ।
ਜਿਹੜਾ ਆਹ ਪ੍ਰਿੰਟ ਦੁਨੀਆ ਫੈਨ ਵੀ ਬਹੁਤ ਆ ਤੇ ਮਿਲਦਾ ਵੀ ਘੱਟ ਆ ਹਨਾ, ਕਿਉਂਕਿ ਵਾਈਟਨੈਸ ਨੂੰ ਦੁਨੀਆ ਪਸੰਦ ਕਰਦੀ ਹੈ, ਸੋਹਣੀ ਲੱਗਦੀ ਹੈ ਘਰੇ ਖੜੀ ਵੀ ਚੀਜ਼ ਬਈ।
ਹਾਂ, ਮਿਲਦਾ ਹੀ ਬਹੁਤ ਘੱਟ। ਹਾਂਜੀ ਹਾਂਜੀ। ਖੜੀ ਵੀ ਸੋਹਣੀ ਲੱਗਦੀ ਆ।
ਹਾਂ ਚੀਜ਼ ਆ ਕੋਈ। ਝੋਲੀ ਚੈੱਕ ਕਰਾ ਦੀ ਬਈ ਇਹਦੀ।
ਹਾਂ
ਲਓ ਆ ਚੱਕਿਓ ਜੀ ਬੜੀ ਪੂਛ। ਲਓ ਜੀ, ਕਰੋ ਝੋਲੀ। ਪਿਆ ਕੱਲਾ ਕੱਲਾ ਥਣ।
ਬਾਈ, ਜਮਾ ਗਰੰਟੀ ਆਪਣੀ, ਫੁੱਲ ਗਰੰਟੀ ਆਪਣੀ।
ਹੂੰ, ਫੋੜ ਛਾਂਗ ਦੀ ਫੁੱਲ ਗਾਰੰਟੀ।
ਗੱਬਣ ਇੱਥੇ ਆਪਣਾ ਕੋਈ ਵੀਰ ਆਪਣੇ ਚੈੱਕ ਕਰਾ ਕੇ ਲੈ,
ਹਾਂ, ਉਹ ਆਪਦਾ ਵੀਰੇ ਸਪੈਸ਼ਲ ਬੇਨਤੀ ਆ ਵੀ ਪਰਸਨਲ ਡਾਕਟਰ ਸਾਹਿਬਾਨ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਓ।
ਤੇ ਚੈੱਕ ਕਰਾ ਕੇ ਲੈ। ਹਾਂਜੀ ਹਾਂ।
ਕੀਮਤ ਇਹਦੀ ਵੀ ਫੋਨ ਤੇ ਆ।
ਇਹ ਰਹਿਣਗੀਆਂ ਦੋਨੇ ਇਕੱਠੀਆਂ, ਕੱਲੀ ਨਹੀਂ ਦੇਣੀ ਇਹ,
ਅੱਛਾ, ਕੱਲੀ ਨਹੀਂ ਦੇਣੀ, ਜੋੜਾ ਹੀ ਦੇਣਾ।
ਦੇਣਾ ਜੋੜਾ ਹੀ ਹੈ ਇਹ।
ਠੀਕ ਆ,
ਕੋਈ ਕੱਲੀ ਵਾਲਾ ਵੀਰ ਬਾਈ ਬਾਈ ਬਣ ਕੇ ਮਿੰਨਤਾਂ ਫੋਨ ਨਾ ਕਰਿਓ, ਕੱਲੀ ਨਹੀਂ ਦੇਣੀ ਇਹ।
ਠੀਕ ਹੈ ਜੀ, ਜੋੜਾ ਦੇਣਾ। ਤੇ ਜਿਹੜਾ ਬਾਈ ਇਹ ਬੱਚਾ ਦੰਦੋਂ ਕਿਵੇਂ ਆ ਜੀ?
ਇਹ ਖੀਰੀ ਹੈ ਜੀ,
ਇਹ ਵੀ ਖੀਰੀ ਹੈ, ਇਹਦੀ ਵੀ ਗਾਰੰਟੀ ਹੈ ਕਿ ਚੈੱਕ ਕਰਾ ਦੇਗੇ?
ਜਮਾ ਜਮਾ ਕਰਾਈ ਦਿੰਦਾ ਮੈਂ। ਲੋ।
ਠੀਕ ਆ। ਕੱਦ ਕਾਠ ਵੱਡਾ ਹੀ ਆ ਜਾਂਦਾ ਹਨਾ।
ਹਾਂ
ਲਓ ਜੀ, ਕਰੋ ਚੈੱਕ। ਥੋੜਾ ਜਿਹਾ ਇਹ ਨਿੱਗਰ ਆ ਉਹਦੇ ਨਾਲੋਂ ਹਨਾ।
ਹਾਂ, ਲੋ।
ਲਓ ਜੀ, ਚੈੱਕ ਕਰੋ।
ਹਾਂ, ਇੱਕਦਮ ਸੱਟ ਲਿਆ, ਬਸ ਸੱਟ ਲਿਆ।
ਇੱਕ ਦੰਦ ਚੱਕ ਲਿਆ।
ਹਾਂ, ਖੀਰੀ ਹੈ ਜੀ ਹਜੇ
ਵੈਸੇ ਖੀਰੀਆਂ ਜੀ ਪੈਣੀ ਆ, ਪਰ ਇੱਕ ਦੰਦ ਵੀਰੇ ਇਹਦੇ ਚੱਕਿਆ ਹੋਇਆ ਕੋਈ ਦੋਂਦੀ ਚ ਹਜੇ ਪੈਂਦੀ ਨਹੀਂ।
ਚੱਕਿਆ ਗਿਆ, ਪੈਂਦੀ ਨਹੀਂ ਹਜੇ, ਪਰ ਉਹ ਕਹਿ ਲਿਓ।
ਹੂੰ, ਕੱਦ ਚਲੋ ਜੇ ਕੋਈ ਮੰਨ ਕੇ ਆਉਣੀ ਚਾਹੁੰਦਾ ਹੋਵੇ ਤਾਂ ਮੰਨ ਵੀ ਸਕਦਾ ਜੀ, ਇਹਦੇ 'ਚ ਕੋਈ ਜਦਾਈ ਵਾਲੀ ਗੱਲ ਨਹੀਂ ਇਹਦੇ 'ਚ।
ਹਾਂ, ਕੋਈ ਬਾਹਲੀ ਵੱਡੀ ਗੱਲ ਹੈ ਨਹੀਂ। ਹਾਂ,
ਤੇ ਕੱਦ ਉਹਦੇ ਨਾਲੋਂ ਵੀ ਚਾਰ ਉਂਗਲਾਂ ਉੱਚਾ ਹੀ ਹੋਊਗਾ।
ਚਾਰ ਉਂਗਲਾਂ ਵੱਡਾ ਹੀ ਆ।
ਹਾਂ, ਢਾਂਚਾ ਇਹਦਾ ਵੀ ਵੀਰੇ ਰਿਕਾਰਡ ਮਿਲੂਗਾ ਆਪਾਂ ਨੂੰ, ਇਹਦਾ ਵੀ
ਹਾਂ ਹਾਂ, ਇਹਦਾ ਵੀ ਨਾਰਮਲੀ ਮਿਲੂਗਾ ਰਿਕਾਰਡ ਤੁਹਾਨੂੰ, ਉਹਦਾ ਪੂਰਾ ਪੂਰਾ ਫੁੱਲ ਜਮਾ
ਉਹਦਾ ਫੁੱਲ ਮਿਲੂਗਾ, ਇਹਦਾ ਨਾਰਮਲ, ਜਾਣੀ ਆਪਾਂ ਆਪਦੇ ਕੋਲੋਂ ਐਵੇਂ ਬਣਾ ਕੇ ਦੱਸ ਦਈਏ ਹਨਾ, ਉਹਦਾ ਫਾਇਦਾ ਨਹੀਂ।
ਬਣਾ ਦਈਏ, ਉਹਦਾ ਫੁੱਲ ਮਿਲੂਗਾ, ਇਹਦਾ ਨਾਰਮਲ ਮਿਲੂਗਾ।
ਹੋਰ ਸ਼ਾਂ ਕੋਈ ਨਹੀਂ ਵੀਰੇ, ਫੁੱਲ ਗਾਰੰਟੀ।
ਕੋਈ ਨਹੀਂ, ਗਰੰਟੀ ਆਪਣੀ।
ਜਾਣੀ ਇਹ ਬੇਨਤੀ ਰਹੂਗੀ ਬਈ ਦੇਣਾ ਆਪਾਂ ਜੋੜਾ ਹੀ ਆ।
ਜੋੜ ਹੀ ਆ, ਕੱਲੀ ਨਹੀਂ ਦੇਣੀ।
ਠੀਕ ਆ,
ਜੇ ਕੱਲੀ ਆ ਮੰਗ ਲੈ ਕੋਈ ਦੇ ਦਾਂਗੇ, ਪਰ ਉਹ ਕੱਲੀ ਨਹੀਂ ਦੇਣੀ।
ਕਾਲੀ ਦੇ ਦਾਂਗੇ ਕੱਲੀ।
ਕੱਲੀ ਹਾਂ ਉਹ ਨਹੀਂ ਦੇਣੀ ਨਾਲ ਕੱਲੀ।
ਫੇਰ ਜਿਹਦੇ ਉਹ ਇਹ ਵੈਗੀ ਫੇਰ ਮਿਲ ਜੂਗੀ, ਉਹ ਨਹੀਂ ਮਿਲਣੀ।
ਫੇਰ ਮਿਲ ਜੂਗੀ, ਪਰ ਜੋ ਕਰਨਾ ਜੋੜੇ ਚ ਹੀ ਜ਼ਿਆਦਾਤਰ।
ਕਰਨਾ ਜ਼ਿਆਦਾਤਰ ਫਾਇਦਾ ਵੀ ਜੋੜੇ 'ਚ ਹੁਣ ਲੈਸ ਹੋ ਜੂ ਬਾਈ, ਕਿਉਂਕਿ ਕੱਲੀ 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 ਦੀ ਕੀਮਤ ਉਦਾਂ ਦੀ ਹੋਊਗੀ ਤੇ ਜੋੜੇ ਦੀ ਉਦਾਂ ਦੀ ਹੋਊਗੀ।
ਹਾਂ, ਲੈਸ ਵੀ ਹੋਊਗਾ ਵਾਲਾ ਰੇਟ ਵੀ। ਹਾਂ ਹਾਂ ਹਾਂ, ਜੋੜੇ ਦੇ ਵਿੱਚ ਬੰਦੇ ਦਾ ਮਾਣ ਤਾਣ ਵੀ ਵੱਧ ਹੋ ਜਾਂਦਾ ਹੁੰਦਾ ਵੀਰੇ।
ਹਾਂ, ਇਹ ਤਾਂ ਗੱਲ ਹੈਗੀ ਆ, ਆਪਾਂ ਨੂੰ ਵੀ ਵੇਚਣੀ ਕਰਨੀ ਸੌਖੀ ਹੋ ਜਾਂਦੀ ਆ।
ਹਾਂ, ਸੌਖੀ ਹੈ ਵੀਰੇ। ਅਸੀਂ ਪਤਾ ਕੀ ਅਸੀਂ ਕਰਦੇ ਆ ਵਪਾਰ, ਠੀਕ ਹੈ?
ਹੂੰ,
ਅਸੀਂ ਬਈ ਜੋੜੇ ਚ ਲਾ ਕੇ ਮੰਨ ਕੇ ਆ ਤਾਂ ਮੰਨ ਕੇ ਲਈ ਹੁੰਦੀ ਵੀ ਇਸ ਇਸ ਉਸ ਦੇ ਹਿਸਾਬ ਨਾਲ ਵਿਕ ਜੂਗੀ।
ਠੀਕ ਹੈ ਜੀ।
ਉਹ ਹਿਸਾਬ ਨਾਲ ਆਇਆ ਵੀ ਜੇ ਕੋ ਕੋ- ਕੋਈ ਵੀਰ ਕਹੂਗਾ ਆ ਚੰਗੇ, ਹਰ ਚੰਗੀ ਦਾ ਹਰੇਕ ਨੂੰ ਲੈਣ ਨੂੰ ਜੀ ਕਰਦਾ ਭਾਈ।
ਹੂੰ। ਇਹ ਤਾਂ ਗੱਲ ਹੈਗੀ ਆ।
ਹੈਗੀ ਆ ਹਨਾ।
ਠੀਕ ਆ, ਇਹ ਤਾਂ ਗੱਲ ਹੈਗੀ। ਚਲੋ ਹਰੇਕ ਬੰਦੇ ਦੀ ਆਪਦੀ ਪਰਸਨਲ ਇੱਛਾ ਹੁੰਦੀ ਆ ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਹਾਂ।
ਧੰਨਵਾਦ।